नशा जीवन में ना जिन बहुत बहुत जागरूक करा किसे किसी मैं नशा तो सदा दूर रहागा ਜਾਉਂਦੇ ਹਾਂ ਕਿ ਸਰਕਾਰ ਵੱਲੋਂ ਇਹ ਜਿਹੜਾ ਯੋਧ ਨਸ਼ਾ ਵਿਰੋਧ ਜਿਹੜਾ ਮੁਹਿੰਮ ਜਿਹੜੀ ਹੈਗੀ ਹੈ ਚਲਾਈ ਜਾ ਰਹੀ ਹੈਗੀ ਹੈ ਇਹ ਹੁਣ ਅਖੀਰਲੇ ਪੜਾਤੇ ਵਿੱਚ ਹੈਗੀ ਹੈ ਤੇ ਮੈਨੂੰ ਉਮੀਦ ਹੈ ਕਿ ਇਹ ਇਹ ਸਾਲ ਦੇ ਵਿੱਚ ਵਿੱਚ ਇਹ 100% ਜਿਹੜਾ ਹੈਗਾ ਇਹ ਕਵਰ ਕਰ ਲਾਂਗੇ ਬਾਕੀ ਜਿਹੜਾ ਹੈਗਾ ਸਕੂਲਾਂ ਦੇ ਵਿੱਚ ਕਾਲਜਾਂ ਵਿੱਚ ਥਾਂ ਥਾਂ ਤੇ ਜਾ ਕੇ ਇਹ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਹੈ ਇਵੇਂ ਕਿ ਸਾਡੇ ਮਿਨਿਸਟਰ ਸਾਹਿਬਾਨ ਸਾਡੇ ਆਫੀਸਰ ਸਾਹਿਬਾਨ ਐਮਐਲਏ ਸਾਹਿਬਾਨ ਕੋਆਰਡੀਨੇਟਰ ਜਿਹੜਾ ਜੀਓਜ਼ ਹੈਗੇ ਹਲਕਾ ਇਨਚਾਰਜ ਹੈਗੇ ਸਾਰੇ ਜਾ ਕੇ ਇਸ ਮੁਹਿੰਮ ਦੇ ਵਿੱਚ ਕਿੰਨਾ ਆਪਦਾ ਯੋਗਦਾਨ ਪਾ ਰਹੇ ਆ तकरीबन 250 ਤੋਂ ਲੈ ਕੇ 300 ਜਿਹੜਾ ਹੈਗਾ ਇਹ ਯਾਤਰਾ ਤੇ ਨਸ਼ਾ ਮੁਕਤੀ ਵਾਲਾ ਜਿਹੜਾ ਪ੍ਰੋਗਰਾਮ ਹੈਗਾ ਇਹ ਚੱਲ ਰਿਹਾ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਠੱਲ ਪੈ ਜਾਊਗਾ ਜੇ ਆਪਾਂ ਰਿਕਵਰੀ ਦੀ ਗੱਲ ਕਰੀਏ ਤਾਂ ਹੁਣ ਤੱਕ ਕਿਹੜੇ ਜਿਹੜੇ ਸਾਰਤਕ ਸਿੱਟੇ ਆ ਇਹਦਾ ਕਿੰਨਾ ਕੁ ਮਤਲਬ ਦੇਖੋ ਜੀ ਜਿਵੇਂ ਤੁਸੀਂ ਆਪ ਹੀ ਪੜਦੇ ਹੋ ਤੁਸੀਂ ਕਿਹਨੇ ਪੱਤਰਕਾਰ ਵੀ ਰਹੇ ਹੋ ਕਿ ਤੁਹਾਨੂੰ ਆਪ ਹੀ ਪਤਾ ਹੈ ਵੀ ਕਿੰਨੀ ਰਿਕਵਰੀ ਹੋਣ ਜਿਹੜੇ ਉਥੇ ਬਾਹਰ ਵੀ ਬੈਠੇ ਹੈਗੇ ਜਿਹੜੇ ਸਪਲਾਈ ਕਰਦੇ ਉਹ ਵੀ ਹੁਣ ਡਰੇ ਪਏ ਆ ਕਿ ਅਸੀਂ ਕਿੰਨੇ ਮਤਲਬ ਸਾਡਾ ਜਿਹੜਾ ਖੇਪ ਜਿਹੜੀ ਹੈਗੀ ਜਿੰਨੀ ਵੀ ਆਉਂਦੀ ਹੈਗੀ ਨਾਲ ਦੀ ਨਾਲ ਫੜੀ ਜਾਂਦੀ ਹੈਗੀ ਤੇ ਆਉਣ ਵਾਲੇ ਸਮਝਦੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਇਹ ਜਿਹੜਾ ਪੰਜਾਬ ਹੈ ਟੋਟਲੀ ਨਕਸ਼ਾ ਮੁਕਤ ਹੋ ਜਾਊਗਾ ਇਹ ਦੇਖਿਓ ਆ ਗੈਂਗਸਟਰ ਵਾਲੇ ਜਿਹੜੇ ਕਿੰਨੇ ਕਿੰਨੇ ਗੈਂਗਸਟਰ ਫੜੇ ਜਾਂਦੇ ਹੈਗੇ ਇਨਕਾਊਂਟਰਸ ਵੀ ਹੁੰਦੇ ਹੈਗੇ ਕੋਈ ਵੀ ਮਾਰਰ ਆਂਸਰ ਕੋਈ ਵੀ ਕ੍ਰਾਈਮ ਕਰਕੇ ਇਥੋਂ ਕਿਨੇ ਪਚਕੇ ਨਹੀਂ ਜਾ ਸਕਦਾ ਕਿਨੇ ਸਾਡਾ ਕਿਨੇ ਮਤਲਬ ਨਾਲ ਦੀ ਨਾਲ ਇਹ ਕ੍ਰਾਈਮ ਜਿਹੜਾ ਹੈਗਾ ਉਹ ਵੀ ਚੱਲ ਰਿਹਾ ਹੈਗਾ ਕੋਈ ਵੀ ਚੋਰੀ ਹੁੰਦੀ ਹੈ ਉਹ ਵੀ ਟ੍ਰੇਸ ਹੋ ਜਾਂਦੀ ਹੈਗੇ ਆ ਸਮਾਂ ਜ਼ਰੂਰ ਲੱਗਦਾ ਹੈ ਲੇਕਿਨ ਟ੍ਰੇਸ ਹੋ ਜਾਂਦੀ ਹੈ ਉਹ ਜਿਹੜਾ ਲਾਸਟ ਟਾਈਮ ਜਦੋਂ ਆਇਆ ਸੀ ਮੈਂ ਵੀ ਉਸ ਆਪਰੇਸ਼ਨ ਦੇ ਵਿੱਚ ਜਿਹੜਾ ਕਸੋ ਆਪਰੇਸ਼ਨ ਜਿਹੜਾ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਸਾਡੇ ਡਿਪਾਰਟਮੈਂਟ ਵੱਲੋਂ ਚਲਾਇਆ ਜਾ ਰਿਹਾ ਉਹਦੇ ਵਿੱਚ ਜਿਹੜੇ ਸੈਂਸਿਟਿਵ ਬੱਤੀ ਦੇ ਵਿੱਚ ਅਸੀਂ ਆਪ ਜਾ ਕੇ ਸਾਰੀ ਸਾਰੀ ਸਮੂਚੀ ਟੀਮ ਜਿਹੜੀ ਬਰਨਾਲੇ ਦੀ ਜਾ ਕੇ ਘਰ-ਘਰ ਇਕੱਲੇ-ਇਕੱਲੇ ਘਰਾਂ 'ਚ ਜਾ ਕੇ ਅਸੀਂ ਉਹਨਾਂ ਨੂੰ ਪ੍ਰੇਰਨਾ ਦਿੱਤੀ ਹੈਗੀ ਤੇ ਜਵੇਂ ਤੁਸੀਂ ਆਪ ਹੀ ਦੱਸ ਰਹੇ ਹੋ ਕਿ ਉਹ ਕਾਫੀ ਠੱਲ ਪਿਆ ਹੈਗਾ ਤੇ ਮੇਰੇ ਖਿਆਲ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਇਹ ਠੱ ਜਿਹੜੇ ਬੰਦੇ ਇਸ ਨਸ਼ੇ ਦੇ ਸੇਵਨ ਵਿੱਚ ਪੈ ਗਏ ਆ ਉਹਨਾਂ ਵਾਸਤੇ ਜਿਹੜੇ ਕਾਰੋਬਾਰ ਆਸੇ ਕਿਨ ਕੋਈ ਨਾ ਕੋਈ ਉਪਰਾਲੇ ਉਹਨਾਂ ਕੀਤੇ ਹੋਏ ਆ ਨੌਕਰੀਆਂ ਵੀ ਦੇ ਰਹੀ ਹੈਗੇ ਆ ਬਾਕੀ ਜਿਹੜਾ ਨਸ਼ਾ ਛਡਾਉਣਾ ਵਾਸਤੇ ਡੀਡਿਕਸ਼ਨ ਸੈਂਟਰ ਬਣੇ ਹੋਏ ਆ ਤੇ ਕਾਫੀ ਜਿਹੜਾ ਹੈਗਾ ਇਹਦੇ ਵਿੱਚ ਜਿਹੜਾ ਹੈਗਾ ਰਿਜ਼ਲਟ ਚੰਗਾ ਆ ਰਿਹਾ ਹੈ ਸੀਐਮ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਇਹ ਪਾਇਲਟ ਪ੍ਰੋਜੈਕਟ ਹੈ ਉਹਨਾਂ ਦਾ ਜਿਵੇਂ ਤੁਸੀਂ ਦੇਖਿਆ ਉਹਨਾਂ ਹਰ ਰੋਜ਼ ਸੀਐਮ ਸਾਹਿਬ ਇਹਦੇ ਸਬੰਧ ਵਿੱਚ ਹਰੇਕ ਵਾਰੀ ਮਿਨਿਸਟਰ ਜਿਹੜੇ ਹੈਗੇ ਇਹਦੇ ਸੰਬੰਧ ਇਨਫੈਕਟ ਕੀ ਇਹਨਾਂ ਨੇ ਇੱਕ ਕਨੈਕਟ ਪੁਸ਼ ਮਿਨਿਸਟਰਸ ਦੀ ਕਨੇ ਕਮੇਟੀ ਵੀ ਬਣਾਈ ਹੋਈ ਹੈ ਸਪੈਸ਼ਲੀ ਇਸੇ ਵਾਸਤੇ ਤਾਂ ਕਿ ਇਹ ਜਿਹੜਾ ਨਸ਼ਾ ਜੱਦ ਤੋਂ ਜਦ ਤਹੇ ਜੜੋਂ ਖਤਮ ਕੀਤਾ ਜਾਵੇ ਰਾਜ ਦੇ ਕੀ ਮੈਸੇਜ ਦੇਣਾ ਚਾਹੁੰਦੇ ਮੈਂ ਇਹ ਕਹੂੰਗਾ ਵੀ ਸਾਰਾ ਪੰਜਾਬ ਜਵੇਂ ਪਹਿਲਾਂ ਰੰਗਲਾ ਪੰਜਾਬ ਸੀ ਉਹ ਵੀ ਪੰਜਾਬ ਇੱਥੇ ਬਣੇ ਨਸ਼ਾ ਮੁਕਤ ਬਣੇ ਤੇ ਸਾਰੇ ਖੁਸ਼ਹਾਲ ਕਨੇ ਬਣੋ ਪੁਸ਼ ਜ਼ਿਲ੍ਹਾ ਟੀਮ ਬੜੀ ਬੁਸ਼ਤੀ ਦੇ ਨਾਲ ਕੰਮ ਕਰ ਰਹੀ ਹੈ ਇਹਨਾਂ ਬਾਰੇ ਕੀ ਤੁਹਾਨੂੰ ਦੇਖੋ ਕੱਲਾ ਬਰਨਾਲਾ ਨਹੀਂ ਸਾਰੀ ਪੰਜਾਬ ਦੀ ਕਰ ਰਹੀ ਮੈਂ ਤਾਂ ਪੰਜਾਬ ਦੀ ਗੱਲ ਕਰੂੰਗਾ ਵੀ ਸਾਰੇ ਬڑے ਮੁਸਤਦੀਨਾ ਕਰਨ ਜਿਹੜੀ ਡਿਊਟੀ ਹੈਗੀ ਉਹ ਕਰ ਰਹੇ ਹੈਗੇ ਆ